ਬਹੁਤ ਬਹੁਤ ਤੁਹਾਡਾ ਧੰਨਵਾਦ, ਜੋ ਪਿਆਰ ਤੁਸੀਂ ਦੇ ਰਹੇ ਹੋ ਇਹਨੂੰ ਕਿਸੇ ਕਰੰਸੀ 'ਚ ਮਾਪਿਆ ਤੋਲਿਆ ਨਹੀਂ ਜਾ ਸਕਦਾ। ਮੈਂ ਅੱਜ ਪਹਿਲਾਂ ਮੋਗੇ ਜਾਊਂਗਾ, ਵਲੰਟੀਅਰ ਮੀਟਿੰਗ ਹੈ, ਫਿਰ ਉਸ ਤੋਂ ਬਾਅਦ ਜਲੰਧਰ ਵਲੰਟੀਅਰ ਮੀਟਿੰਗ ਹੈ। ਰਸਤੇ 'ਚ ਤੁਸੀਂ ਫੜ ਕੇ ਇੰਨਾ ਪਿਆਰ ਦੇ ਰਹੇ ਹੋ, ਇਹ ਮੈਂ ਤਾਂ ਸੋਚਿਆ ਨਹੀਂ ਸੀ। ਪਰ ਜਦੋਂ ਵੀ ਇੱਥੋਂ ਦੀ ਲੰਘੇ ਆਪਾਂ, ਮੈਂ ਜਦੋਂ ਪਿਛਲੀ ਵਾਰ ਪ੍ਰਚਾਰ ਕਰਨ ਵੇਲੇ ਰਾਤ ਨੂੰ ਲੰਘੇ ਸੀ ਇੱਥੇ ਆਤਿਸ਼ਬਾਜ਼ੀ ਚਲਾਈ
ਹਾਂ ਜੀ ਹਾਂ। ਹਾਂਜੀ ਹਾਂਜੀ
ਤੇ ਰਸਤੇ 'ਚ ਵੀ ਮਾਵਾਂ ਭੈਣਾਂ ਸਾਗ ਲੈ ਕੇ ਦੁੱਧ ਦੇ ਗਲਾਸੀਆਂ 'ਚ ਖੜੀਆਂ ਸੀ। ਉਹ ਮੋਰਿੰਡੇ ਵਾਲਿਓ, ਤੁਹਾਡੇ ਪਿਆਰ ਤੇ ਤਾਂ ਕੋਈ ਕਿੰਤੂ ਪਰੰਤੂ ਹੈ ਹੀ ਨਹੀਂ। ਉਹ ਇੱਕ ਵਾਰੀ ਫੇਰ ਹੁਣ ਮੌਕਾ ਇਹ ਆ ਗਿਆ ਕਿ ਜਿਹੜੇ ਥੋੜਾ ਬਹੁਤ ਸਹਿਕਦੇ ਜੇ ਨੇ, ਉਹਨਾਂ ਦਾ ਉਹਨਾਂ ਨੂੰ ਹੁਣ ਇਹ ਦੱਸ ਦੋ ਕਿ ਪੰਜਾਬ ਹੁਣ ਆਮ ਲੋਕਾਂ ਦੇ ਹੱਥਾਂ 'ਚ ਆ ਗਿਆ। ਔਰ ਤੁਹਾਡੇ ਨਾਲ ਤੁਹਾਡੇ ਵਰਗਿਆਂ ਦੋ ਸਾਲਾਂ ਦੇ ਵਿੱਚ, ਮੈਂ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਦਾ, ਪਰ ਮੈਂ ਆਪਦੇ ਕੰਮ ਤਾਂ ਤੁਸੀਂ ਦੱਸ ਸਕਦੇ ਹੋ ਨਾ। ਦੋ ਸਾਲਾਂ ਦੇ ਵਿੱਚ ਬਿਜਲੀ ਦੇ ਬਿੱਲ ਨੱਬੇ ਪਰਸੈਂਟ ਘਰਾਂ ਨੂੰ ਜ਼ੀਰੋ ਆਉਂਦੇ ਆ, ਤਰਤਾਲੀ ਹਜ਼ਾਰ ਸਰਕਾਰੀ ਨੌਕਰੀਆਂ ਮਿਲ ਗਈਆਂ।
ਹਾਂਜੀ
ਤੁਹਾਡੇ ਵੀ ਕੋਈ ਰਿਸ਼ਤੇਦਾਰ, ਦੋਸਤ, ਮਿੱਤਰ ਹੋਣਗੇ ਜਿਹਨਾਂ ਨੂੰ ਨੌਕਰੀ ਮਿਲੀ ਹੋਊਗੀ। ਬਿਨਾਂ ਸਿਫਾਰਿਸ਼ ਤੋਂ, ਬਿਨਾਂ ਕਿਸੇ ਪੈਸੇ ਤੋਂ ਨੌਕਰੀਆਂ ਮਿਲੀਆਂ ਨੇ।
ਹਾਂਜੀ
ਬਿਜਲੀ ਬਿਜਲੀ ਜਿਹੜੀ ਹੈ ਉਹ ਖੇਤਾਂ ਵਾਲੀ ਆਮ ਆਉਂਦੀ ਹੈ।
ਹਾਂਜੀ।
ਬਲਕਿ ਮੈਂ ਇਹ ਸੋਚਿਆ ਹੋਇਆ ਕਿ ਹਰੇਕ ਦਫ਼ਤਰ ਦਾ ਟਾਈਮ ਦਿਨ ਦਾ ਹੁੰਦਾ ਨੌਂ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਦਾ। ਜ਼ਿਆਦਾਤਰ ਜਿੱਦਾਂ ਮੈਂ ਅਠਾਨਵੇਂ ਪਰਸੈਂਟ ਦਫ਼ਤਰ ਦਾ ਟਾਈਮ ਦਿਨ ਦਾ ਹੈ। ਸਿਰਫ ਇੱਕ ਕਿਸਾਨੀ ਹੈ ਜਿਹਦਾ ਕੋਈ ਟਾਈਮ ਨਹੀਂ, ਰਾਤ ਦੇ ਡੇਢ ਵਜੇ ਕਹਿੰਦੇ ਲਾਈਟ ਆਊਗੀ, ਨਾ ਪਹਿਲਾਂ ਸੌਂ ਸਕਦਾ ਨਾ ਬਾਅਦ ਚ। ਉਹ ਅਸੀਂ ਫੈਸਲਾ ਕੀਤਾ ਕਿ ਬਿਜਲੀ ਦਿਓ ਹੀ ਦਿਨੇ ਕਿਸਾਨ ਨੂੰ, ਰਾਤ ਨੂੰ ਖੇਤਾਂ ਸੱਪਾਂ ਦੀਆਂ ਸਿਰੀਆਂ ਕਿਉਂ ਮਿੱਧਣੀਆਂ ਪੈਣ।
ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ, ਸਰਦਾਰ ਭਗਵੰਤ ਸਿੰਘ ਮਾਨ।
ਮੈਨੂੰ ਬਹੁਤ ਸਾਰੇ ਕਿਸਾਨ ਬਜ਼ੁਰਗ ਮਿਲੇ, ਕਹਿੰਦੇ ਇਸ ਗੱਲ ਦਾ ਤਾਂ ਨਜ਼ਾਰਾ ਹੈ ਹੀ ਹੈ ਕਿ ਬਿਜਲੀ ਆਉਂਦੀ ਆਉਂਦੀ ਹੈ, ਪਰ ਇਸ ਗੱਲ ਦਾ ਵੀ ਨਜ਼ਾਰਾ ਹੈ ਕਿ ਕਣਕ ਪੱਕ ਗਈ, ਪੂਰੀ ਕਣਕ, ਇੱਕ ਦਿਨ ਵੀ ਰਾਤ ਨੂੰ ਖੇਤ ਨਹੀਂ ਗਏ ਅਸੀਂ, ਘਰੇ ਪਰਿਵਾਰ ਨਾਲ ਆਪਦਾ ਟਾਈਮ ਤੇ ਸੌਂਦੇ। ਸੋ ਤਾਂ ਥਰਮਲ ਪਲਾਂਟ ਆਪਾਂ ਨੇ ਖਰੀਦ ਲਿਆ, ਹੁਣ ਇੰਡਸਟਰੀ ਨੂੰ ਵੀ ਬਿਜਲੀ ਸਸਤੀ ਦੇਵਾਂਗੇ, ਉਹਦੇ ਨਾਲ ਇੰਡਸਟਰੀ ਆਊਗੀ ਬਹੁਤ ਸਾਰੀ।
ਆਈ ਵੀ ਦਸ ਦਸ ਘੰਟੇ ਹੈ ਜੀ। ਲਗਾਤਾਰ ਹੀ ਚੱਲੀ ਹੋਈ ਹੈ।
ਇਸ ਤੋਂ ਇਲਾਵਾ ਜਿਹੜਾ ਆਪਾਂ ਨੇ ਸਿਲਸਿਲਾ ਸ਼ੁਰੂ ਕੀਤਾ ਘਰ ਘਰ ਰਾਸ਼ਨ ਦਾ, ਉਹ ਤੁਹਾਡੇ ਘਰਾਂ 'ਚ ਪਹੁੰਚਣ ਲੱਗ ਗਿਆ। ਉਹ ਤੁਹਾਡੇ ਘਰਾਂ 'ਚ ਪਹੁੰਚ, ਹਜੇ ਕੰਮ ਜਿਹੜੇ ਹੋਣਗੇ ਸਰਕਾਰੀ, ਉਹ ਆਪਾਂ ਜਿਹੜੇ ਨੇ ਤੁਹਾਡੇ ਕਹੇ ਤੇ ਕਿ ਕਿੰਨੇ ਵਜੇ ਤੁਹਾਡੇ ਤੋਂ ਜੇ ਸਰਟੀਫਿਕੇਟ ਬਣਾਉਣਾ ਤੁਸੀਂ ਕਾਗਜ਼ ਪੱਤਰ ਆਊਗਾ। ਹਾਂ ਹਾਂਜੀ, ਉਹ ਨਹੀਂ ਕੋਈ ਕੋਈ ਏਦਾਂ ਦਾ ਕੰਮ ਨਹੀਂ ਹੋਊਗਾ, ਕੋਈ ਏਦਾਂ ਦੀ ਫਾਈਲ ਮੈਂ ਸਾਈਨ ਨਹੀਂ ਕਰਦਾ ਜਿਹਦੇ ਨਾਲ ਲੋਕਾਂ ਦੀ ਜੇਬ ਤੇ ਕੋਈ ਭਾਰ ਪੈਂਦਾ ਹੋਵੇ।
ਯਾਰ ਇੱਕ ਸੈਲਫੀ ਲੈਣ ਦੇ ਮੈਨੂੰ ਯਾਰ। ਸਾਰਾ ਬੱਚਾ ਮਾੜਾ ਸੈਲਫੀ ਲੈਣ ਦੇ ਮੈਨੂੰ ਇੱਕ ਯਾਰ ਮਾੜਾ ਮਜ਼ਾ ਨਾ ਤੁਸੀਂ ਬੜੇ ਬੰਦੇ ਤੇ।
ਹਾਂ, ਇਹੋ ਜਿਹੀ ਫਾਈਲ ਮੈਂ ਕੋਈ ਛੱਡਦਾ ਨਹੀਂ ਜਿਹਦੇ ਨਾਲ ਲੀਡਰਾਂ ਦੀ ਜੇਬ ਤੋਂ ਜਿਹੜਾ ਤੁਹਾਡਾ ਲੁੱਟਿਆ ਹੋਇਆ ਪੈਸਾ ਨਿਕਲਦਾ ਸੋ ਪੰਜਾਬ ਦੀ ਹਾਂ
ਨਿਕਲਦੇ। ਇੱਕ ਇੱਕ ਮਾਨ ਸਾਹਿਬ ਗੱਲ ਕਰ ਸਕਦੇ ਜੀ?
ਮਾਨ
ਮਾਨ ਸਾਹਿਬ
ਛੇਤੀ ਕਰ ਲਾ,
ਸਾਹਿਬ, ਇੱਕ ਕੰਢੀ ਏਰੀਆ ਜੀ
ਗੱਲ ਕਰ ਸਕਦੇ ਜੀ ਇੱਕ?
ਜਿਵੇਂ ਕਹੋਗੇ,
ਸਾਡਾ,
ਉਹ ਕਰ ਲਾ ਜਿਹੜੇ
ਜਿਵੇਂ
ਮਾਨ ਸਾਹਿਬ, ਮੰਡੀਆਂ ਵਾਲਾ ਕਲੀਅਰ ਕਰਿਓ ਜੀ,
ਸਾਡੇ।
ਸਾਡਾ ਕੰਢੀ ਏਰੀਆ,
ਮੰਡੀਆਂ 'ਚ ਗੁੰਮਰਾਹ ਕਰਿਆ ਜਾਂਦਾ ਜੀ।
ਹਾਂ,
ਕੰਢੀ ਏਰੀਆ ਛੋਟੇ
ਮੰਡੀਆਂ
ਗੱਲ ਕਰਨੀ ਹੈ ਜੀ।
ਕਿਸਾਨ ਹੈ, ਇਹਨਾਂ ਨੂੰ ਟਿਊਬਵੈਲ ਦੇ ਛੋਟੇ ਨੂੰ ਦੋ ਕਿੱਲੇ ਵਾਲੇ ਨੂੰ ਟਿਊਬਵੈਲ ਦੇ ਕਨੈਕਸ਼ਨ ਜ਼ਰੂਰ ਜਾਰੀ ਕਰੋ।
ਮੰਡੀਆਂ ਵਾਲਾ ਕਲੀਅਰ ਕਰਿਓ ਮਾਨ ਸਾਹਿਬ।
ਬਿਲਕੁਲ ਜਾਰੀ ਕਰ ਟਿਊਬਵੈਲਾਂ ਦੇ ਕਨੈਕਸ਼ਨ ਵੀ ਆਉਣਗੇ।
ਹਾਂਜੀ ਹਾਂਜੀ। ਮਾਨ ਸਾਹਿਬ, ਇੱਕ ਮੰਡੀ ਵਾਲਾ ਕਲੀਅਰ ਕਰਿਓ ਜੀ।
ਹੋਰ ਦੇਖੋ, ਹੋਰ ਦੇਖੋ, ਕੱਸੀਆਂ ਦਾ ਪਾਣੀ, ਉਹ ਪੁਰਾਣੀਆਂ
ਕਲੀਅਰ ਹੋ ਗਿਆ। ਨਹੀਂ ਨਹੀਂ, ਦੁਬਾਰਾ ਉਰੇ।
ਦੇਖਿਆ ਤੇ ਸੈਲਫੀ ਲੈਣ ਦਾ ਬਾਈ।
ਕੱਸੀਆਂ, ਤੀਹ ਸਾਲ ਤੀਹ ਤੀਹ ਸਾਲ ਜਿਹੜੀਆਂ ਪੁਰਾਣੀਆਂ ਕੱਸੀਆਂ, ਸੂਏ ਇਹ ਬੰਦ ਹੋ ਗਏ ਸੀ, ਉਹ ਆਪਾਂ ਨੇ ਦੁਬਾਰਾ ਚਾਲੂ ਕਰਤੇ।
ਮੈਂ ਵੀ ਗੱਲ ਮੈਂ ਵੀ ਤਾਂ ਗੱਲ ਕਰਨੀ।
ਦੇਖੀ ਯਾਰ, ਦੇਖੀ ਦੇਣ ਦੇ ਯਾਰ ਸੈਲਫੀ।
ਅੱਜ ਟਿਊਬਵੈਲ ਜਿਹੜੇ ਨੇ ਉਹ ਘੱਟ ਚੱਲਦੇ ਨੇ, ਨਹਿਰ ਦੇ ਪਾਣੀ ਨਾਲ ਜਿਹੜਾ ਖੇਤਾਂ ਨੂੰ ਪਾਣੀ ਲੱਗ ਰਿਹਾ।
ਆਹ ਕੋਲੇ ਖੜੇ ਆ।
ਹਰ ਰੋਜ਼ ਬਾਰਾਂ ਤੋਂ ਤੇਰਾਂ ਕਿਲੋਮੀਟਰ ਪਾਈਪਾਂ ਪੈ ਰਹੀਆਂ ਨੇ ਹਰ ਰੋਜ਼, ਐਵਰੇਜ ਕੱਢੀਏ ਤਾਂ ਅਸੀਂ ਨਹਿਰੀ ਪਾਣੀ ਨਾਲ ਇੰਨਾ ਨਹਿਰੀ ਪਾਣੀ ਆਮ ਕਰ ਦੇਣਾ ਪੰਜਾਬ 'ਚ, ਜੋ ਟਿਊਬਵੈਲ ਖੜ ਗਏ, ਸਾਢੇ ਚੌਦਾਂ ਲੱਖ ਟਿਊਬਵੈਲ ਹੈ ਪੰਜਾਬ 'ਚ, ਤਾਂ ਥੱਲੋਂ ਧਰਤੀ 'ਚੋਂ ਪਾਣੀ ਵੀ ਬਚੂ ਤੇ ਗੁਰੂ ਸਾਹਿਬ ਦਾ ਜਿਹੜਾ ਬਚਨ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਉਹਦੇ ਤੇ ਵੀ ਥੋੜਾ ਜਿਹਾ ਪਹਿਰਾ ਦੇਵਾਂਗੇ ਤੇ ਨਾਲ ਬਿਜਲੀ ਵੀ ਬਚੂਗੀ ਤੇ ਨਾਲ ਜਿਹੜਾ ਉਹ ਪਾਣੀ ਹੈ ਨਹਿਰੀ, ਉਹ ਉਪਜਾਊ ਸ਼ਕਤੀ ਵਾਲਾ ਪਾਣੀ ਹੈ, ਉਹ 'ਚ ਮਿਨਰਲਸ ਆਉਂਦੇ ਨੇ, ਹਨਾ। ਸੋ ਇਸ ਕਰਕੇ ਮੈਂ ਤੁਹਾਡੇ ਨਾਲ ਆ।
ਮਾਨ ਸਾਹਿਬ, ਮਾਨ ਸਾਹਿਬ ਕਰੂਗਾ ਗੱਲ,
ਪੈਸਾ ਪੈਸਾ ਖਾਣ ਵਾਲੀ ਤਾਂ ਤੁਸੀਂ ਭੁੱਲੀ ਜਾਓ, ਪਰ ਹਾਂ, ਜਿਨ੍ਹਾਂ ਨੇ ਖਾਧਾ ਉਹਨਾਂ ਦਾ ਮੈਂ ਇੱਕ ਪੈਸਾ ਵੀ ਨਹੀਂ ਛੱਡਦਾ ਔਰ ਜਨਤਾ ਦਾ ਖਾਧਾ ਹੋਇਆ ਪੈਸਾ ਵਾਪਸ ਲਿਆ ਕੇ,
ਕਰਾਉਂਗੇ ਗੱਲ।
ਆਮ ਆਦਮੀ ਪਾਰਟੀ।
ਜਨਤਾ ਦਾ ਖਾਧਾ ਹੋਇਆ ਪੈਸਾ ਵਾਪਸ ਲਿਆ ਕੇ, ਜਨਤਾ ਦਾ ਖਾਧਾ ਹੋਇਆ ਪੈਸਾ ਵਾਪਸ ਲਿਆ ਕੇ ਜਨਤਾ ਨੂੰ ਹੀ ਦੇਣਾ ਹੈ।
ਰੁਕ ਜਾਓ, ਰੁਕ ਜਾਓ ਯਾਰ, ਰੁਕ ਜਾਓ ਯਾਰ, ਉਹੀ ਪੁਰਾਣੀਆਂ ਗੱਲਾਂ ਯਾਰ, ਇਹ ਤਾਂ ਚੱਲ ਲਈਆਂ।
ਆਮ ਆਦਮੀ ਕਲੀਨਿਕ ਖੋਲਾਂਗੇ, ਸਕੂਲ ਸ਼ਾਨਦਾਰ ਹੋ ਗਏ, ਹਸਪਤਾਲ 'ਚ ਜਿਹੜੀਆਂ ਦਵਾਈਆਂ ਨੇ ਬਾਹਰੋਂ ਨਹੀਂ ਮਿਲਦੀਆਂ, ਉਹ ਅੰਦਰੋਂ ਹੀ ਮਿਲਣਗੀਆਂ। ਜੇ ਕੋਈ ਦਵਾਈ ਹੈ ਨਹੀਂ, ਡਾਕਟਰ ਬਾਹਰੋਂ ਲੈ ਕੇ ਆਊਗਾ, ਮਰੀਜ਼ ਨਹੀਂ ਜਾਊਗਾ ਬਾਹਰ। ਸੋ ਇਸੇ ਤਰ੍ਹਾਂ ਹੁੰਦਾ ਸੋ ਬਿਲਕੁਲ ਇਸੇ ਤਰ੍ਹਾਂ ਹੁਣ ਇਹ ਦਬ ਦੱਬਣਾ ਚਾਹੁੰਦੇ ਨੇ।
ਏਦਾਂ ਹੀ ਹੁੰਦਾ ਜੀ, ਏਦਾਂ ਹੀ
ਅਰਵਿੰਦ ਕੇਜਰੀਵਾਲ ਨੂੰ ਗ੍ਰਿਫਤਾਰ ਕਰ ਲਿਆ, ਅਰਵਿੰਦ ਕੇਜਰੀਵਾਲ ਨੂੰ ਤਾਂ ਗ੍ਰਿਫਤਾਰ ਕਰ ਲਓਗੇ, ਉਹਦੀ ਸੋਚ ਨੂੰ ਕਿਵੇਂ ਗ੍ਰਿਫਤਾਰ ਕਰੋਗੇ?
ਕਰੂੰਗੇ।
ਸੋ ਉਹਨਾਂ ਦੇ ਨਾਲ ਖੜਾਂਗੇ ਕਿਸਾਨ ਵਾਂਗੂ। ਇਹ ਮੌਕਾ, ਇਹ ਟਾਈਮ ਹੈ ਜੀ, ਸੰਕਟ ਦਾ ਸਮਾਂ ਵਫਾਦਾਰੀਆਂ ਪਰਖ ਦਿੰਦਾ। ਤੁਸੀਂ ਇੰਨੀ ਭਾਰੀ ਗਿਣਤੀ 'ਚ ਨਾਲ ਖੜੇ ਹੋ ਔਰ ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ, ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਦਾ ਸਮਝ ਲਓ ਮੇਰਾ ਇਹ ਪਬਲਿਕ ਦੇ ਵਿੱਚ ਪਹਿਲਾ ਭਾਸ਼ਣ ਇੱਥੋਂ ਸ਼ੁਰੂ ਕੀਤਾ ਚਮਕੌਰ ਸਾਹਿਬ।
ਮਾਨ ਸਾਹਿਬ ਕਰਦਾ ਕਰਦਾ ਕਰਾਉਂਗਾ ਠੀਕ ਆ, ਮੈਂ ਵੀ ਕਰਨੀ ਆ। ਨੇੜੇ ਹੋ ਜਾਓ, ਹੋਰ ਗਾਹਾਂ ਨੂੰ ਹੋ ਗਈ।
ਆਉਣ ਵਾਲੇ ਦਿਨਾਂ 'ਚ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡਾ ਬਕਾਇਦਾ ਪ੍ਰੋਗਰਾਮ ਬਣਾਵਾਂਗੇ।
ਮੁੱਖ ਮੰਤਰੀ ਸਾਹਿਬ,
ਤਾਂ ਹੁਣ ਤੁਸੀਂ ਮੈਨੂੰ ਹੱਥ ਕਰੋ, ਬਕਾਇਦਾ ਪ੍ਰੋਗਰਾਮ ਬਣਾਵਾਂਗੇ, ਕੋਈ ਨਹੀਂ ਧੱਕਾ ਕਰ ਸਕਦੇ।
ਮੁੱਖ ਮੰਤਰੀ ਸਾਹਿਬ, ਇੱਕ ਮਾਨ ਸਾਹਿਬ, ਮਾਨ ਸਾਹਿਬ, ਮਾਨ ਸਾਹਿਬ, ਇੱਕ ਗੱਲ ਕਰਨੀ ਹੈ ਜੀ।
ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ।
ਆਉਣ ਵਾਲੇ ਦਿਨਾਂ 'ਚ ਮੋਰਿੰਡੇ ਵਾਸਤੇ ਪ੍ਰੋਗਰਾਮ ਬਣਾਵਾਂਗੇ। ਆਪਣਾ ਕੋਈ ਸਮੱਸਿਆਵਾਂ, ਸੁਝਾਅ ਜਿਹੜੇ ਨੇ ਉਹ ਲਿਖ ਕੇ ਰੱਖ ਲਿਓ, ਮੈਨੂੰ ਫੜਾ ਦਿਓ।
ਮਾਨ ਸਾਹਿਬ, ਇੱਕ ਗੱਲ ਕਰਨੀ ਹੈ ਜੀ।
ਤੇ ਕਿਉਂਕਿ ਜਦੋਂ ਤੇਰਾਂ ਦੀਆਂ ਤੇਰਾਂ ਆ ਗਈਆਂ ਨਾ, ਉਹਦੇ ਨਾਲ ਸ਼ਕਤੀ ਇੰਨੀ ਵੱਧ ਜਾਊਗੀ ਕਿ ਸੈਂਟਰ ਦੀ ਮਜਾਲ ਨਹੀਂ ਹੈਗੀ ਕਿ ਇੱਕ ਪੈਸਾ ਵੀ ਪੰਜਾਬ
ਬੋਲੇ ਸੋ ਨਿਹਾਲ।
ਮਾਨ ਸਾਹਿਬ, ਇੱਕ ਗੱਲ ਰੱਖਣੀ ਹੈ ਜੀ, ਇੱਕ ਗੱਲ।
ਜਲਦੀ ਕਰ ਦਿਓ।